ਝੋਨੇ ਵਾਲੇ ਮੋਥੇ ਨੂੰ ਕੰਟਰੋਲ ਕਰ ਦਿੰਦੀ ਆ, ਹਨਾ। ਜੇ ਕਿਤੇ ਸਾਥੀ ਆ, 60 ਗ੍ਰਾਮ ਦੀ ਸਿਫਾਰਸ਼ ਆ, ਉਹ ਵੀ ਝੋਨੇ ਵਾਲੇ ਮੋਥੇ ਨੂੰ ਵਧੀਆ ਕੰਟਰੋਲ ਕਰ ਦਿੰਦੀ ਆ। ਸਾਥੀ ਆਪਾਂ ਪਨੀਰੀਏ ਤੇ ਵਰਤ ਕੇ ਦੇਖੀ ਹੋਈ ਆ ਸਾਰਿਆਂ ਨੇ, ਵਧੀਆ ਰਿਜ਼ਲਟ ਆ। ਤੇ ਜੇ ਕਿਤੇ ਫਿਰ ਵੀ ਸਮੱਸਿਆ ਰਹਿੰਦੀ ਆ ਕਿਸੇ ਘਾਹ ਦੀ, ਠੀਕ ਆ, ਮੋਥਾ ਕੋਈ ਹਰਾ ਹੋ ਗਿਆ ਜਾਂ ਉਹੀ ਕਰ ਲਿਆ ਕਿ ਕਿਉਂ ਤੁਹਾਡੇ ਜੋ ਜ਼ਿਆਦਾਤਰ ਬੰਦਿਆਂ ਨੇ ਸਪਰੇਆਂ ਕਰਤੀਆਂ ਹੋਣੀਆਂ ਵਾ, ਦਵਾਈਆਂ ਪਾਤੀਆਂ ਹੋਣੀਆਂ ਕੱਖਾਂ ਵਾਲੀਆਂ, ਪਾਣੀ ਇੱਕ ਪਾਸੇ ਦੂਜੇ ਪਾਸੇ ਚਲਿਆ ਗਿਆ, ਦਵਾਈ ਦਾ ਅਸਰ ਘਟ ਗਿਆ, ਫਿਰ ਵੀ ਕਿਤੇ ਸਮੱਸਿਆ ਰਹਿੰਦੀ ਆ ਤਾਂ ਨੋਮਨੀ ਗੋਲਡ ਦੀ ਸਪਰੇਅ ਕਰਨੀ ਆ ਆਪਾਂ। ਨੋਮਨੀ ਗੋਲਡ ਕਿਹੜੇ ਕਿਹੜੇ ਘਾਹ ਨੂੰ ਕੰਟਰੋਲ ਕਰਦੀ ਆ? ਸਵਾਂਕ ਸਵਾਂਖੀ ਨੂੰ ਬਹੁਤ ਵਧੀਆ ਰਿਜ਼ਲਟ ਆ ਉਹਦਾ, ਇਦੂ ਬਿਨਾਂ ਝੋਨੇ ਵਾਲੇ ਮੋਥੇ ਨੂੰ ਉਹਨੂੰ ਬਹੁਤ ਵਧੀਆ ਕੰਟਰੋਲ ਕਰਦੀ ਆ, ਹਨਾ। ਮੋਥਾ ਕਹਿ ਲਓ, ਮੁਰਕ ਕਹਿ ਲਓ, ਉਹਨੂੰ ਵਧੀਆ ਕੰਟਰੋਲ ਕਰਦੀ ਆ। ਉਹਦਾ ਕੀ ਆ, ਇੱਕੋ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਿਹੜੀ ਬਰੀਕੀ ਗੱਲ ਆ ਕਿ ਯਾਰ ਆਪਾਂ ਦਵਾਈਆਂ ਜਿਹੜੀਆਂ ਅੱਜ ਕੱਲ੍ਹ ਕਰਾਉਂਦੇ ਆ, ਆਪਾਂ ਠੇਕੇ ਵਾਲੀ ਲੇਬਰ ਤੋਂ ਕਰਾਉਂਦੇ ਆ, ਠੀਕ ਆ, ਢੋਲੀ ਦਾ ਆਪਣਾ ਹਿਸਾਬ ਕਿਤਾਬ ਹੁੰਦਾ ਵਾ। ਉਹ ਜਿਹੜੀ ਐਸਸੀ ਫਾਰਮੂਲੇਸ਼ਨ 'ਚ ਹੁੰਦੀ ਆ, ਸੋਲੂਬਲ ਕਨਸੈਂਟਰੇਟ ਆ ਨੋਮਨੀ ਗੋਲਡ, ਉਹ ਬੈਠ ਜਾਂਦੀ ਆ ਥੱਲੇ। ਸ਼ੀਸ਼ੀ ਨੂੰ ਹਿਲਾ ਕੇ ਕਰਨਾ, ਕੋਈ ਵੀ ਦਵਾਈ ਕਰਨ ਲੱਗੇ ਆ ਨਾ ਯਾਰ, ਗਾਂਹਲੇ ਬੰਦੇ ਨੂੰ ਵੀ ਦੇਣ ਲੱਗੇ ਸ਼ੀਸ਼ੀ ਨੂੰ ਹਿਲਾ ਕੇ ਦਿਓ, ਅੱਧਾ ਕੁ ਘੰਟਾ ਅਸਰ ਰਹਿੰਦਾ, ਜੇ ਉਦੋਂ ਬਾਅਦ ਦੁਬਾਰਾ ਕਰਨੀ ਪੈਂਦੀ, ਸ਼ੀਸ਼ੀ ਨੂੰ ਹਿਲਾ ਕੇ ਢੋਲੀ 'ਚ ਪਾਉਣਾ। ਕਿਉਂ ਦਾ ਪਾਣੀ ਪਾਣੀ ਤਾਂ ਰਹਿ ਜਾਂਦਾ, ਪਾਣੀ ਅਸਰ ਨਹੀਂ ਕਰਦਾ ਹੈਗਾ, ਜਿੱਥੇ ਦੂਰੀ ਜ਼ਿਆਦਾ, ਜਿੱਥੇ ਥੱਲੜਲੀ ਰਹਿ ਗਈ ਉਹ ਦੁੱਗਣੀ ਤਿੱਗਣੀ ਮਾਤਰਾ 'ਚ ਹੋ ਜਾਂਦਾ, ਉਹ ਕਈ ਵਾਰੀ ਝੋਨੇ ਨੂੰ ਵੀ ਰੋਕ ਦਿੰਦੀ ਆ। ਨੋਮਨੀ ਗੋਲਡ ਦਾ ਝੋਨੇ ਤੇ ਬਿਲਕੁਲ ਅਸਰ ਨਹੀਂ ਗਾ, ਪਰ ਇਹੀ ਆ ਤਰੀਕਾ ਕਿ ਹਿਲਾ ਕੇ ਕਰੋ। ਹੋਰ ਗੱਲ ਆ ਜਿਹੜੀ ਜ਼ਰੂਰੀ ਗੱਲ ਕਿ ਯਾਰ ਜਿੱਥੇ ਕਿਤੇ ਘਾਹ ਦੀ ਆਪਣੇ ਜ਼ਿਆਦਾ ਸਮੱਸਿਆ, ਪਹਿਲਾਂ ਤਾਂ ਆਪਾਂ ਬਾਅਦ 'ਚ ਸਮੱਸਿਆ ਉਹ ਨੋਮਨੀ ਗੋਲਡ ਦੀ ਨੌਬਤ ਉੱਥੇ ਹੀ ਪੈਣੀ ਹੈ ਜਿੱਥੇ ਘਾਹ ਦੀ ਸਮੱਸਿਆ ਬਚ ਗਈ ਜਾਂ ਜਿੱਥੇ ਜ਼ਿਆਦਾ ਹੋਊਗੀ। ਜੇ ਥੋੜ੍ਹਾ ਬਹੁਤਾ ਹੁੰਦਾ ਤਾਂ ਆਪਾਂ ਪੱਟ ਦਿੰਦੇ ਹਾਂ ਸਵਾਂਗ ਸਵਾਂਖੀ। ਜਿੱਥੇ ਕਿਤੇ ਕਰਨ ਦੀ ਲੋੜ ਪੈਂਦੀ ਹੈ, ਭਲਾਂ ਦੀ ਜਿੰਨੇ ਜਾਣੇ ਬੈਠੇ ਆ, ਉਹ ਕਿਸੇ ਇੱਕ ਬੰਦੇ ਨੂੰ ਹੀ ਪਵੇ, ਚਾਹੇ ਇੱਕ ਕਿੱਲੇ ਖੇਤ 'ਚ ਹੀ ਪਵੇ, ਪਰ ਜਿੱਥੇ ਕਰਨੀ ਹੈ ਨਾ ਯਾਰ ਕੱਟ ਵਾਲੀ ਨੋਜ਼ਲ ਨਾਲ ਕਰਿਓ। ਜੇ ਥੱਲੇ ਕੱਟ ਲੱਗਿਆ ਹੁੰਦਾ, ਟੱਕ ਲੱਗਿਆ ਹੁੰਦਾ, ਹਿਲਾ ਕੇ ਨਹੀਂ ਕਰਨੀ ਗੀ, ਇੱਦਾਂ ਨਹੀਂ ਕਰਨੀ। ਆਪਾਂ ਫੁਹਾਰੇ ਵਾਲੀ ਗੋਲ ਨੋਜ਼ਲ ਨਾਲ ਕਰਦੇ ਆ, ਉਹਦੇ ਨਾਲ ਕੀ ਚੱਕਰ ਬਣਦਾ ਯਾਰ, ਕਿਤੇ ਦਵਾਈ ਦੂਰੀ ਪੈ ਜਾਂਦੀ ਆ, ਤੀਰੀ ਵੀ ਪੈ ਜਾਂਦੀ ਆ, ਦੁੱਗਣੀ ਡੋਜ਼ ਵੀ ਪੈ ਜਾਂਦੀ ਆ, ਤੇ ਕਈ ਥਾਂ ਇਹੋ ਜਿਹੇ ਹੁੰਦੇ ਜਿੱਥੇ ਦਵਾਈ ਇੱਕਸਾਰ ਨਹੀਂ ਪੈਂਦੀ। ਤੁਹਾਨੂੰ ਬਹੁਤ ਘੱਟ ਥਾਵਾਂ ਤੇ ਕਰਨ ਦੀ ਲੋੜ ਪੈਣੀ ਆ, ਅਬਲੀ ਦਾ ਹੋ ਸਕਦਾ ਨਹੀਂ ਪਵੇ, ਪਰ ਜਿੱਥੇ ਵੀ ਪਈ ਉੱਥੇ ਟੱਕ ਵਾਲੀ ਕੱਟ ਵਾਲੀ ਨੋਜ਼ਲ ਨਾਲ ਕਰਿਓ, ਠੀਕ ਹੈ ਜੀ। ਸਵਾਂਕ ਸਵਾਂਖੀ ਨੂੰ ਇਹ ਵਧੀਆ ਕੰਟਰੋਲ ਕਰ ਦੂਗੀ, ਮੋਥੇ ਨੂੰ ਇਹ ਵਧੀਆ ਕੰਟਰੋਲ ਕਰ ਦੂਗੀ। ਕਰਨੀ ਕਦੋਂ ਤੱਕ ਆ? ਘਾਹ ਯਾਰ ਆਪਣਾ ਤਿੰਨਾਂ ਚੌਂ ਪੱਤਿਆਂ ਤੋਂ ਵੱਡਾ ਨਾ ਹੋਵੇ। ਸਿੱਧੀ ਬਿਜਾਈ ਵਾਲੇ ਤੁਹਾਡੇ ਸਾਥੀ ਹੈਗੇ ਆ, ਕਿਸੇ ਨੇ ਸਿੱਧੀ ਬਿਜਾਈ ਕੀਤੀ ਆ? ਹਨਾ ਜੀ, ਤੁਹਾਨੂੰ ਕਰਨ ਦੀ ਲੋੜ ਪੈ ਸਕਦੀ ਆ, ਨਹੀਂ ਤਾਂ ਪਹਿਲਾਂ ਤੁਸੀਂ ਕਿਹੜੀ ਕੀਤੀ ਹੈ ਦਵਾਈ ਜੀ?
ਕਿੱਲੇ ਦੀ ਲੋੜ ਪਈ ਸੀ।
ਉੱਥੇ ਦੋ ਢੋਲੇ ਕੀਤੇ ਤੇ ਆ ਜਿਹੜੀ ਤੁਸੀਂ ਦੱਸੀ ਆ।
ਕਿਹੜੇ ਦੀ ਹੈ? ਬਸ ਨੋਮਨੀ ਗੋਲਡ ਦੇ ਬਹੁਤ ਵਧੀਆ ਰਿਜ਼ਲਟ ਹੈ ਜੀ।
ਹਾਂ, ਉਹਨੇ ਬਹੁਤ ਵਧੀਆ।
ਬਸ ਉਹਦਾ ਇਹੀ ਚੀਜ਼ ਆ ਯਾਰ ਕਿ ਇੱਕ ਤਾਂ ਘਾਹ ਛੋਟਾ ਹੋਵੇ, ਠੀਕ ਹੈ ਜੀ, ਪੈਰ ਧਰਾਇਆ ਹੁੰਦਾ ਗਾਰੇ 'ਚ ਕਰ ਦੋ, ਤੇ ਇਦੂ ਬਿਨਾਂ ਕਿ ਆਪਣਾ ਕਹਿ ਲਓ ਵੀ ਯਾਰ ਦੂਜੇ ਕੁ ਦਿਨ ਪਾਣੀ ਲਾਉਣਾ, ਦੋ ਕੁ ਦਿਨ ਰੁਕ ਕੇ ਪਾਣੀ ਲਾਉਣਾ ਤੇ
ਹਾਂ, ਵਾਹਣ ਥੋੜਾ ਜਿਹਾ ਚਿੱਟਾ ਕਰਤਾ ਸੀ।
ਹਾਂ ਬਾਣ ਬਸ ਦੋ ਕੁ ਦਿਨ ਪਾਣੀ ਰੁਕ ਜੇ, ਇੰਨਾ ਆਪਣਾ ਰੁਕ ਹੀ ਜਾਂਦਾ
ਬਹੁਤ ਵਧੀਆ ਰਿਜ਼ਲਟ ਆ, ਇੱਕ ਵੀ ਪੇਡਾ ਮਤਲਬ ਉਹਦਾ ਨਦੀਨ ਦਾ ਰਿਹਾ ਨਹੀਂ।
ਬਸ। ਹਾਂਜੀ, ਕੋਸ਼ਿਸ਼ ਯਾਰ ਇਹੀ ਕਰੋ ਕਿ ਜਦੋਂ ਵੀ ਘਾਹ ਵਾਲੀ ਦਵਾਈ ਕਰਨੀ ਹੈ ਨਾ, ਸਿਰਫ ਕੱਟ ਤੇ ਟੱਕ ਵਾਲੀ ਨੋਇਲ ਵਰਤ ਲਓ। ਦਵਾਈਆਂ ਮਹਿੰਗੀਆਂ ਹੁੰਦੀਆਂ, ਦੂਰੀ ਬਰੀ ਖੇਤ 'ਚ ਵੜਨਾ ਬਹੁਤ ਔਖਾ। ਕੱਖਾਂ ਵਾਲੀ ਦਵਾਈ ਆਪਾਂ ਚਾਹੇ ਕਣਕ ਆ ਹਨਾ, ਚਾਹੇ ਝੋਨਾ, ਝੋਨੇ ਤੇ ਤਾਂ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਝੋਨੇ ਤੇ ਆਪਾਂ ਨੂੰ ਲੋੜ ਨਹੀਂ ਪੈਂਦੀ, ਸਿੱਟਾ ਦੇ ਕੇ ਕਰਦੇ ਆ, ਕਣਕ ਤੇ ਕਰਨੀਆਂ ਹੁੰਦੀਆਂ। ਹੁਣ ਜਿਹੜੀਆਂ ਤੁਹਾਡੀਆਂ ਫੰਗੀਸਾਈਡ ਆ ਗਈਆਂ ਜਾਂ ਕੀਟਨਾਸ਼ਕ ਆ ਗਏ, ਉੱਲੀ ਨਾਸ਼ਕ ਆ ਗਏ, ਇਹ ਦਵਾਈਆਂ ਸਾਰੀਆਂ ਆਪਾਂ ਗੋਲ ਫੁਹਾਰੇ ਨਾਲ ਕਰਨੀਆਂ। ਕਰਨੀ ਆਪਾਂ ਨੂੰ ਜ਼ਿਆਦਾ ਇਹੀ ਪੈਂਦੀਆਂ ਤਾਂ ਗੋਲ ਫੁਹਾਰੇ ਵਾਲੀ ਨੋਇਲ ਦੇ ਦਿੰਦੇ ਆ, ਠੀਕ ਆ। ਹੁਣ ਕੱਖਾਂ ਵਾਲੀ ਦਵਾਈ ਝੋਨੇ ਤੇ ਕੀ ਕਹਿਣਾ ਸਿੱਧੀ ਬਿਜਾਈ ਕਰਨ ਦੀ ਲੋੜ ਪੈ ਜੇ, ਦੂਜੇ ਝੋਨੇ 'ਚ ਆਪਾਂ ਸਿੱਟਾ ਹੀ ਦੇ ਕੇ ਸਾਰ ਲੈਂਦੇ ਹਾਂ, ਬੋਤਲ ਨਾਲ ਦੇ ਕੇ ਕਰ ਸਾਰ ਲੈਂਦੇ ਹਾਂ, ਵਧੀਆ ਰਿਜ਼ਲਟ ਆਉਂਦਾ, ਠੀਕ ਆ। ਕਣਕ ਤੇ ਆਪਾਂ ਨੂੰ ਬਿਜਾਈ ਮੌਕੇ ਲੋੜ ਪੈਂਦੀ ਆ, ਕਰਨੀ ਆ ਤਾਂ, ਤੇ ਤਾਂ ਹੀ ਇਹੀ ਗੱਲ ਆ ਕਿ ਯਾਰ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ, 30-40 ਰੁਪਈਏ 50 ਰੁਪਈਏ ਨੋਇਲ ਲਾਉਣੀ, ਉਹ ਤਾਂ ਕਿੱਡਾ ਕੁ ਗੱਲ ਆ। ਪਲਾਸਟਿਕ ਦੀ ਲੈ ਲਓ, ਦੂਜੀ ਲੈ ਲਓ। ਤੇ ਚਲੋ ਇਹ ਗੱਲ ਹੋ ਗਈ, ਠੀਕ ਹੈ ਜੀ। ਹੁਣ ਅਗਲੀ ਵਾਰੀ ਹੁਣ ਆਪਣੀ ਰੇਹ ਪਾਉਣ ਦੀ ਹੈਗੀ। ਇੱਕ ਯਾਰ ਹੋਰ ਨਿੱਕੀ ਜਿਹੀ ਗੱਲ, ਘੋੜੇ ਘਾਹ ਦੀ ਕਿਸੇ ਸਮੱਸਿਆ ਹੈਗੀ ਆ, ਜਿਹੜਾ ਛਾਲਾਂ ਮਾਰ ਕੇ ਅੱਗੇ ਜਾਂਦਾ, ਗੋਡੇ ਲਾ ਕੇ ਅੱਗੇ ਜਾਂਦਾ, ਠੀਕ ਹੈ ਜੀ, ਵੱਟਾਂ ਬੰਨਿਆਂ ਦੇ ਕਿਤੇ ਆਸੇ-ਪਾਸੇ ਆ ਜਾਂਦੀ ਆ।
ਉਹ ਹੈਗੀ ਜੀ ਕਈ ਵਾਰ।
ਪਹਿਲਾਂ ਤਾਂ ਤੁਹਾਨੂੰ ਮੈਂ ਉਹਦੀ ਨਿੱਕੀ ਜਿਹੀ ਪਛਾਣ ਦੱਸਦਾ। ਜਿਹੜਾ ਉਹਦਾ ਵਿਚਾਲੜਲੀ ਪੱਤੇ ਦੀ ਵਿਚਾਲੜਲੀ ਨਾੜੀ ਆ ਨਾ ਜੀ, ਜਿਹੜੀ ਮੋਟੀ ਨਾੜੀ ਹੁੰਦੀ ਆ, ਉਹ ਚਿੱਟੇ ਰੰਗ ਦੀ ਆ। ਜਿਹੜੀ ਵਿਚਾਲੜਲੀ ਨਾੜੀ ਆ ਉਹ ਚਿੱਟੇ ਰੰਗ ਦੀ ਆ। ਉਹ ਚਾਹੇ ਐਡਾ ਕੁ ਪੱਤਾ ਵਾ ਤੇ ਚਾਹੇ ਉਹ ਆਪਦਾ ਛੜੱਪੇ ਮਾਰਨ ਲੱਗ ਗਿਆ, ਵਿਚਾਲੜਲੀ ਨਾੜੀ ਦਾ ਰੰਗ ਇਹੋ ਜਿਹਾ ਹੀ ਰਹਿਣਾ। ਪਛਾਣ ਕਰਨੀ ਆਪਾਂ ਛੋਟੇ ਹੁੰਦੇ ਦੀ। ਪੱਤਾ ਆਪਾਂ ਨੂੰ ਦਿਸਦਾ ਵਾ ਚਿੱਟੀ ਨਾੜੀ ਵਾਲਾ, ਉਹ ਘੋੜਾ ਘਾਹ, ਉਹਨੇ ਨੋਮਨੀ ਗੋਲਡ ਦੇ ਨਾਲ ਨਹੀਂ ਰੁਕਣਾ ਗਾ, ਠੀਕ ਹੈ ਜੀ। ਵੱਟਾਂ ਬੰਨਿਆਂ ਤੋਂ ਹੀ ਸ਼ੁਰੂ ਹੁੰਦਾ ਵਾ, ਚਾਹੇ ਤਾਂ ਆਪਾਂ ਝਟਕੇ ਵਾਲੀ ਕਿਸੇ ਦਵਾਈ ਨਾਲ ਮਾਰ ਦੋ ਹਨਾ, ਤਾਂ ਵੀ ਕੋਈ ਚੱਕਰ ਨਹੀਂ ਗਾ, ਤੇ ਨਹੀਂ ਤਾਂ ਉਹਦੇ ਲਈ ਝੋਨੇ ਦੇ ਵਿੱਚ ਸਮੱਸਿਆ ਆ ਜਾਂਦੀ ਹੈ ਤਾਂ ਸਾਡੇ ਕੋਲ 2-3 ਦਵਾਈਆਂ ਹੈਗੀਆਂ। ਸਾਰਿਆਂ ਤੋਂ ਪੁਰਾਣੀ ਦਵਾਈ ਦਾ ਬਹੁਤ ਵਧੀਆ ਰਿਜ਼ਲਟ ਆ, ਰਾਈਸ ਸਟਾਰ ਨਾਂ ਦੀ ਦਵਾਈ ਆ, ਫਨੋਕਸਾ ਪ੍ਰੋਪਾ ਦਾ ਸਾਲਟ ਆ, 400 ml ਉਹ ਪੈਣੀ ਆ, ਛੱਡਦੀ ਨਹੀਂ ਗੀ ਉਹਨੂੰ, ਪਰ ਨੋਮਨੀ ਗੱਲ ਗੋਲਡ ਨਾਲ ਨਹੀਂ ਉਹਨੇ ਰੋਕਣਾ। ਫਿਰ ਸਾਡੇ ਕੋਲ ਥੋੜ੍ਹੀਆਂ ਮਹਿੰਗੀਆਂ ਦਵਾਈਆਂ ਆ ਗਈਆਂ, ਬਵਾਇਆ ਆ ਗਈ, ਕੌਂਸਲ ਐਕਟਿਵ ਆ ਗਈ, ਠੀਕ ਹੈ ਜੀ, ਇਹ ਦਵਾਈਆਂ ਆ ਗਈਆਂ, ਇਹਨਾਂ ਦੇ ਵੀ ਵਧੀਆ ਰਿਜ਼ਲਟ ਆ। ਇਹ ਸਾਰੇ ਕਾਸੇ ਨੂੰ ਵੀ ਮਾਰ ਦਿੰਦੀ ਆ, ਚਾਹੇ ਚੌੜੇ ਪੱਤਿਆਂ ਵਾਲਾ ਵਾ ਚਾਹੇ ਦੂਜੀ ਆ, ਉਹਨਾਂ ਨੂੰ ਵੀ ਮਾਰ ਦਿੰਦੀ ਆ।
ਤੇ ਇੱਕ ਹੋਰ ਗੱਲ ਆ ਯਾਰ, ਆਪਾਂ ਨੂੰ ਵੱਟਾਂ ਬੰਨਿਆਂ ਤੇ ਹਨਾ ਘਾਹ ਦੀ ਲੋੜ ਪੈਂਦੀ ਆ ਛਿੜਕਣ ਦੀ ਆਪਣੇ ਆਸੇ-ਪਾਸੇ, ਚਾਹੇ ਤਾਂ ਆਪਾਂ ਝਟਕੇ ਵਾਲੀਆਂ ਦਵਾਈਆਂ ਕਰ ਲਓ, ਚਾਹੇ ਆਹ ਰਾਈਸ ਸਟਾਰ ਨਾਲ ਐਲਮੈਕਸਰ ਲਾ ਲਓ। ਉਹ ਥੋੜ੍ਹਾ ਜਿਹਾ ਫਿਰ ਇਉਂ ਹੋ ਜਾਂਦਾ, ਕਿਸੇ ਅਣਜਾਣ ਬੰਦੇ ਤੋਂ ਕਰਾਉਣੀ ਹੈ ਤਾਂ ਝੋਨੇ ਤੇ ਦੇਖਣ ਦੀ ਬਾਹਲੀ ਲੋੜ ਨਹੀਂ ਕਿ ਯਾਰ ਪੱਤਿਆਂ ਤੇ ਪੈ ਜੂਗੀ, ਪੱਤਿਆਂ ਦਾ ਨੁਕਸਾਨ ਕਰ ਦੂਗੀ। ਰਾਈਸ ਸਟਾਰ ਦੇ ਨਾਲ ਐਲਮੈਕਸ ਮਿਲਾ ਲਓ, ਉਹ ਆਸੇ-ਪਾਸੇ ਵੱਟਾਂ ਬੰਨਿਆਂ ਤੇ ਸਾਰਿਆਂ ਤੇ ਮਾਰ ਦਿਓ, ਸਾਰੇ ਤਰ੍ਹਾਂ ਦੇ ਘਾਹ, ਚਾਹੇ ਚੌੜੇ ਪੱਤਿਆਂ ਵਾਲਾ ਚਾਹੇ ਦੂਜਾ ਵਾ, ਸਾਰੇ ਕਾਸੇ ਨੂੰ ਖਤਮ ਕਰ ਦੂਗੀ। ਤੇ ਇਹੀ ਹੈ ਕਿ ਵੱਟਾਂ ਬੰਨਿਆਂ ਤੋਂ ਆਪਾਂ ਘਾਹ ਨੂੰ ਸ਼ੁਰੂ ਕਰ ਲਿਆ, ਘੋੜੇ ਘਾਹ ਨੇ ਇਹ ਵੱਟਾਂ ਤੋਂ ਹੀ ਤੁਰ ਕੇ ਇਹਨੇ ਅੱਗੇ ਜਾਣਾ ਹੁੰਦਾ ਵਾ। ਇੱਕ ਵਾਰੀ ਲਗਾਤਾਰ ਖੇਤ ਦੇ ਅੰਦਰ ਜਾਂਦਾ ਰਿਹਾ, ਫਿਰ ਇਹਦੀ ਖੇਤ ਦੇ ਵਿੱਚ ਵੀ ਸਮੱਸਿਆ ਆਉਣ ਲੱਗ ਜਾਂਦੀ ਆ। ਤਾਂ ਇਹ ਜ਼ਰੂਰੀ ਆ ਕਿ ਇਹਦਾ ਯਾਰ ਆਪਾਂ ਵੱਟਾਂ ਬੰਨਿਆਂ ਤੇ ਕੰਟਰੋਲ ਕਰ ਲਈਏ। ਠੀਕ ਹੈ ਜੀ, ਇਹ ਸੀਗੀ ਆਪਣੀ ਨੋਮਨੀ ਗੋਲਡ ਨਾਲ ਨਹੀਂ ਬਾਈ ਜੀ ਉਹਨੇ ਮਰਨਾ। ਜੇ ਤੁਹਾਡੇ ਖੇਤ 'ਚ ਸਮੱਸਿਆ ਆਉਂਦੀ ਆ ਹਨਾ, ਤਾਂ ਆਸੇ ਪਾਸੇ ਰਾਈਸ ਸਟਾਰ ਦਾ ਇੱਕ ਲਿਆ ਕੇ ਰੱਖ ਲਓ, ਅੰਦਰ ਜਾਣ ਹੀ ਨਾ ਦਿਓ, ਵੱਟਾਂ ਬੰਨਿਆਂ ਤੇ ਕੰਟਰੋਲ ਕਰ ਲਓ।